ਨਾਮ ਮੇਰਾ ਮਲਕੀ ਸਿੰਘ ਪੋਸਟ ਛੱਤੀਸਗੜ੍ਹ ਹਾਂਜੀ ਬਹੁਤ ਜ਼ਿਆਦਾ ਗਰਵ ਦੀ ਬਾਤ ਹੈ ਮਹਿਸੂਸ ਹੋ ਰਿਹਾ ਮੇਰੇ ਕੋ ਬਹੁਤ ਵਧੀਆ ਲੱਗਦਾ ਪੂਰੇ ਪਿੰਡ ਵਾਲਿਆਂ ਨੇ ਬੜਾ ਵਧੀਆ ਸਵਾਗਤ ਕੀਤਾ ਮੇਰਾ ਹਾਂਜੀ ਬਹੁਤ ਵਧੀਆ ਲੱਗਾ ਇਹ ਘਟਨਾ 31 2000 ਚਵੀ ਨੂੰ ਵਜੀ ਮਤਲਬ ਕਿ ਆਪਾਂ ਬੇਸ ਕੈਂਪ ਲਾਉਣ ਗਏ ਨਵਾਂ ਕੈਂਪ ਉੱਥੇ ਨਕਸਲੀਆਂ ਨੇ ਸਾਡੇ ਤੇ ਇਨਕਾਊਂਟਰ ਸ਼ੁਰੂ ਹੋ ਗਿਆ ਉੱਥੇ ਇਨਕਾਊਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀ ਇੱਕ ਛਾਤੀ ਔਰ ਇੱਕ ਮੇਰੇ ਡੋਲੇ ਤੇ ਗੋਲੀ ਲੱਗੀ ਠੀਕ ਹੈ ਜੀ ਤੇ ਜਿਹੜੇ ਨਕਸਲੀ ਉਧਰੋਂ ਆਪਣੇ ਮੇਰੇ ਸਾਥੀ ਹਲਾ ਰਹੇ تھے ਉਹਨਾਂ ਨੂੰ ਰੋਕਿਆ ਹੋਰ ਪਿਛੇ ਪਿਛੇ ਭੇਜਿਆ ਨਾ ਦੇਸ਼ ਵਾਸਤੇ ਤੇ ਬੇਗਰਵ ਕੀ ਬਾਤ ਆ ਮਤਲਬ ਜੇ ਆਪਾਂ ਜਦ ਮਨੇ ਫੌਜੇ ਭਰਤੀ ਹੁੰਨੇ ਆ ਤੇ ਹਰ ਇੱਕ ਨੂੰ ਮਨੇ ਫੌਜ ਦੇ ਜਾ ਕੇ ਸੇਕ ਕੰਮ ਚੰਗੇ ਕੰਮ ਕਰਨੇ ਚਾਹੀਦੇ ਨੇ ਠੀਕ ਹੈ ਜੀ ਬਹੁਤ ਗਰਵ ਦੀ ਗੱਲ ਹੈ ਜਦ ਪਤਾ ਕਿ ਨਾ ਜੇ ਉਦੇ ਵਿੱਚ ਮੈਨੂੰ ਕਿਹਾ ਯੋ ਸੋੜੇ ਚੱਕਰ ਤੇ ਨਾਮ ਆਇਆ ਮੇਰਾ 15 ਅਗਸਤ 2024 ਦੇ ਵਿੱਚ ਅ ਔਰ ਬਹੁਤ ਮਾਨ ਮਹਿਸੂਸ ਹੋਇਆ ਮੈਨੂੰ ਪਾਸੇ ਇਹੀ ਕਹਿ ਰਹੇ ਠੀਕ ਕਿ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਜੀ ਗਏ ਜਾਂ ਖੁਸ਼ੀ ਮਨਾਉਣ ਲਈ ਜੀ ਉਸ ਲਈ ਕਿਵੇਂ ਸੂchna ਮਿਲ ਗਈ ਤੁਹਾਨੂੰ ਨਾਲ ਸ਼ਾਮ ਨੂੰ 7 ਵਜੇ ਇਹਨਾਂ ਨੇ ਫੋਨ ਕੀਤਾ ਸੀ ਫਿਰ ਦੀਦੀ ਨੂੰ ਕੀਤਾ ਸੀ ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਗੋਲੀ ਲੱਗ ਗਈ ਇਦਾਂ ਫਿਰ ਜਗਦਾ ਮੰਮੀ ਰੋਂ ਲੱਗ ਗਏ ਫਿਰ ਇਹਨਾਂ ਨੇ ਫਿਰ ਆਪ ਕੋ ਵੀਡੀਓ ਕਾਲ ਕੀਤੀ ਫਿਰ ਅਸੀਂ ਗੱਲ ਕੀਤੀ ਫਿਰ ਥੋੜਾ ਸਾਨੂੰ ਠੀਕ ਲੱਗਿਆ ਕਿ ਹਾਂ ਥੋੜਾ ਠੀਕ ਹੈ ਉਸ ਵੇਲੇ ਤਾਂ ਮਨ ਭਰ ਗਿਆ ਪਰ ਜਦੋਂ ਸੋਹਰਿਆ ਚੱਕਰ ਦੇ ਵਾਸਤੇ ਨਾਂ ਅਨਾਉਂਸ ਹੋਇਆ ਉਹ ਮਨ ਚਾਹ ਹੁਣ ਵਧੀਆ ਲੱਗਿਆ ਪਰ ਮਾਤਮਾ ਦਾ ਲੱਖ ਲੱਖ ਸ਼ੁਕਰ ਬਸ ਤੁਸੀਂ ਨਾਲ ਹੀ ਸੀ ਰਾਸ਼ਟਰਪਤੀ ਦੇ ਮਨ ਚ ਹਾਂਜੀ ਉਸ ਵੇਲੇ ਜਦੋਂ ਇਹਨਾਂ ਨੂੰ ਰਾਸ਼ਟਰਪਤੀ ਦੇ ਰੇਖੀ ਸੋਹਰਿਆ ਚੱਕਰ ਉਹ ਤੁਹਾਨੂੰ ਕਿੰਨਾ ਕੋ ਮਹਿਸੂਸ ਹੋ ਰਿਹਾ ਸੀ ਮਾਨ ਹਾਂਜੀ ਬਹੁਤ ਵਧੀਆ ਲੱਗਿਆ ਜੀ ਨਾਂ ਕੇ ਪ੍ਰੋਜੈਕਟ ਦਾ ਨਾਮਾ ਜੀ ਆਰਮੀ ਦੇ ਸੂਬੇ ਦਾ ਦੋ ਨ ਲੜਾਈਆਂ 65 ਘੱਟ ਲੜ ਬਾਕੀ ਬਣਾਈਆਂ ਨਾਲ ਆਰਮੀ ਦੇ ਵਿੱਚ ਸਾਰੇ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਮਾਣ ਹੈ ਕਿ ਦੇਸ਼ ਦੀ ਸੇਵਾ ਕਰਨ ਦੀ ਗੁੱਟੀ ਆ ਮਹਾਰ ਆਰਮੀ ਦੀ ਨਾਨਕ ਨਾਨਕ ਨਾਂ ਲੱਗਦਾ ਠੀਕ ਹੈ ਲੋਸ ਮਾਣਾ ਮੈਨੂੰ ਮਰੋ ਵੀ ਸਾਡੇ ਪਰਿਵਾਰ ਦਾ ਇਹ ਨਾਂ ਰੋਸ਼ਨ ਕੀਤਾ ਪਿੰਡ ਦੇ ਵਿੱਚ ਮੇਰੇ ਸਾਹ ਪਿੰਡ ਦਾ ਹੀ ਪਿੰਡ ਦਾ ਹੀ ਨਾਂ ਕੋਈ ਹੋਰ ਵੀ ਹੈਗਾ ਸੋਰੇ ਚੱਕਰ ਪਿੰਡ ਦਾ ਹੋਰ ਨਹੀਂ ਕੋਈ ਹੈਗਾ ਇਹੋ ਹੀ ਹੈ ਸਰਫੇ ਮੈਰਾ ਡਿਸਟ੍ਰਿਕਟ ਵਿੱਚ ਜੋ ਜੋ ਜੁਆ ਹੀ ਗਏ ਆ ਰਠਪੁਰੀ ਭਮੜਾ ਤਿੰਨ ਸਰਦਾਰ ਇਤਨਾ ਫੱਗਿਆਂ ਦੇ ਵਿੱਚੋਂ ਜਿਨ੍ਹਾਂ ਨੂੰ ਸੂਰਜਾ ਚੱਕਰ ਮਿਲਿਆ ਜਦੋਂ ਇਹਨਾਂ ਨੇ ਲਿਆ ਰਾਸ਼ਟਰਪਤੀ ਬਹੁਤ ਬੜੀ ਖੁਸ਼ੀ ਹੋਈ ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਕਿ ਪਹਿਲਾ ਸਿਕਸਵਾਰ ਜਿਨੇ ਸੂਰਜਾ ਚੱਕਰ ਸਾਡੇ ਪਿੰਡ ਤੋਂ ਪ੍ਰਾਪਤ ਕੀਤਾ ਤੇ ਸਾਨੂੰ ਇਤੇ ਮਾਣ ਵੀ ਆ ਤੇ ਇੰਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਵਾਪਸੀ ਸਹੀ ਸਲਾਮਤ ਲੈ ਕੇ ਤੇ ਮਾਣ ਹੈ ਸਾਨੂੰ ਘਰ ਪਿਆ ਜੀ ਬੜਾ ਅਜ ਮਾਣ ਕਰਦਾ ਕਿ ਸਾਡਾ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ CRPF ਦੇ ਵਿੱਚੋਂ ਸੂਰਿਆ ਪ੍ਰਾਪਤ ਚੱਕਰ ਪ੍ਰਾਪਤ ਕਰਕੇ ਨਗਰ ਵਿੱਚ ਪਹੁੰਚਾ ਇਹ ਨਗਰ ਦੇ ਵਿੱਚ ਪਹਿਲਾ ਜਵਾਨ ਜੋ ਸੂਰਿਆ ਚੱਕਰ ਲੈ ਕੇ ਆਇਆ ਇਸ ਤੋਂ ਪਹਿਲਾਂ ਸਾਰੇ ਆਪ ਆਪਣੀ ਰਿੰਕ ਤੇ ਪੈਨਸ਼ਨ ਆਏ ਨੇ ਪਰ ਅੱਜ ਬਹੁਤ ਮਾਣ ਹੈ ਨਗਰ ਦਾ ਨਾਮ ਉੱਚਾ ਕੀਤਾ ਨਗਰ ਨੂੰ ਬਹੁਤ ਬਹੁਤ ਵਧਾਈਆਂ ਨੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਨੇ